ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਆਹ ਦੇਖੋ ਜੀ, ਸਾਡਾ ਫਤਿਹ ਪੁੱਤ ਉੱਠ ਗਿਆ, ਜੋ ਕਿ ਸਵੇਰੇ ਅੱਜ ਸੱਤ ਵਜੇ ਹੀ ਉੱਠ ਗਿਆ। ਤੇ ਕਿਉਂ ਅੱਜ ਸਕੂਲ ਦੀਆਂ ਛੁੱਟੀਆਂ ਨੇ, ਤੁਹਾਨੂੰ ਪਤਾ ਜਿਵੇਂ ਸਕੂਲ ਦੀਆਂ ਛੁੱਟੀਆਂ ਚੱਲ ਰਹੀਆਂ ਨੇ। ਤੇ ਇੱਧਰ ਚਿਲ ਮੂਡ ਆ। ਇੱਧਰ ਸਤਿ ਸ਼੍ਰੀ ਅਕਾਲ ਬੁਲਾਓ।
ਸੌਂ ਜਾ ਕੇ, ਚੱਲ ਭੱਜ।
ਮੰਮਾ ਕੀ ਕਹਿ ਰਹੇ ਨੇ? ਰੁਕ ਕੀ ਜਾਓ। ਤੇ ਇੱਧਰ ਗਗਨ ਵੀ ਰੈਡੀ ਹੋ ਗਈ ਸਕੂਲ ਜਾਣ ਨੂੰ।
ਜਾ ਕੇ ਸੌਂ।
ਕੀ ਕਹਿੰਦਾ? ਕੀ ਕਹਿ ਰਿਹਾ?
ਅਸੀਂ ਸੌਂਦੇ ਰਾਤ ਨੂੰ।
ਹੋਏ। ਚਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਾਡਾ ਸਵੇਰੇ ਸਵੇਰੇ ਆ ਗਿਆ ਸੌਂਫ ਜੀਰੇ ਵਾਲਾ ਪਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਅੱਜ ਦੀ ਵਲੌਗ ਦੀ ਜਿਹੜੀ ਸ਼ੁਰੂਆਤ ਹੈ ਉਹ ਮੈਂ ਕਰ ਰਿਹਾ। ਪਹਿਲਾਂ ਤੁਹਾਨੂੰ ਕਾਫੀ ਕੂਫੀ ਬਣਾਉਂਦੇ, ਜਿਹੜਾ ਕੀ ਬਣਾਇਆ ਸਵੇਰੇ, ਪਾਣੀ, ਜੀਰੇ ਵਾਲਾ ਪਾਣੀ ਬਣਵਾਇਆ ਸੀਗਾ ਤੇ ਅਸੀਂ ਅੱਜ ਕੱਲ੍ਹ ਉਹ ਪੀ ਰਹੇ ਹਾਂ ਤੇ ਉਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਰਿਲੀਫ ਮਿਲ ਰਿਹਾ।
ਪਾਣੀ ਸੀ ਜੀ ਜੀਰੇ ਵਾਲਾ। ਅੱਛਾ ਤੁਸੀਂ ਨਾ
ਤੇ ਮੈਨੂੰ ਵੀ ਮੇਰਾ ਜਿਹੜਾ ਢਿੱਡ ਸੀ ਥੋੜ੍ਹਾ ਵਧਿਆ ਹੋਇਆ ਸੀਗਾ ਤੇ ਹੁਣ ਬਿਲਕੁਲ ਓਕੇ ਦੀ ਰਿਪੋਰਟ ਹੈ।
ਹਾਂ, ਦੱਸ ਦੋ, ਸਾਰੇ ਪੁੱਛ ਰਹੇ ਹਨ ਕਿ ਤੁਹਾਨੂੰ ਕਿਵੇਂ ਲੱਗ ਰਿਹਾ ਤੁਹਾਨੂੰ ਇਹ ਚੀਜ਼ਾਂ ਖਾ ਪੀ ਕੇ।
ਮੈਂ ਅਸੀਂ ਚਾਹ ਛੱਡੀ ਹੋਈ ਹੈ ਜੀ। ਚਾਹ ਮੈਂ ਆਫਿਸ ਚਾਰ ਵਜੇ ਸ਼ਾਮ ਨੂੰ ਜਦੋਂ ਥੋੜ੍ਹੀ ਜਿਹੀ ਤੋੜ ਜਿਹੀ ਲੱਗਦੀ ਨਾ, ਉਦੋਂ ਮੈਂ ਪੀ ਲੈਂਦਾ ਹੁੰਦਾ। ਇੱਕ ਟਾਈਮ ਹੀ ਚਾਹ ਪੀਂਦਾ ਤੇ ਸਵੇਰੇ ਮੈਂ ਆਪਣਾ ਜੀਰਾ, ਮੇਥੀ, ਸੌਂਫ ਤੇ ਕਈ ਵਾਰ ਅਜਵਾਇਣ ਪਾ ਲੈਂਦੇ ਹੁੰਦੇ ਹਾਂ। ਤੇ ਫਿਰ ਜਦੋਂ ਉਹਨੂੰ ਉਬਾਲ ਕੇ, ਵੈਸੇ ਰਾਤ ਨੂੰ ਭਿਉਂ ਕੇ ਰੱਖਦੇ ਹਾਂ, ਸਵੇਰੇ ਉਹੀ ਪਾਣੀ ਨੂੰ ਗਰਮ ਕਰਕੇ ਇੱਕ ਚਮਚਾ ਸ਼ਹਿਦ ਦਾ ਵਿੱਚ ਪਾ ਕੇ ਤੇ ਉਹ ਸਵੇਰੇ ਸਵੇਰੇ ਅਸੀਂ ਪੀਂਦੇ ਹਾਂ। ਔਰ ਸਾਨੂੰ ਨਾ ਫਿਰ ਉਹ ਇੱਦਾਂ ਹੁੰਦਾ ਕਿ ਸਾਨੂੰ ਨਾ ਜਲਦੀ ਮਤਲਬ ਕਿ ਉਹ ਹੈਵੀਪਨ ਨਹੀਂ ਲੱਗਦਾ, ਜਲਦੀ ਹਰ ਚੀਜ਼ ਹਜ਼ਮ ਜਿਹੀ ਹੋਈ ਹੁੰਦੀ ਹੈ।
ਉਹ ਹੈਵੀਪਣ ਨਹੀਂ ਲੱਗਦਾ। ਤੁਸੀਂ ਤਾਂ ਹਜੇ
ਤੇ ਜੈਸੇ ਉਹਨੂੰ ਪ- ਪੀ ਲੈਂਦੇ ਨਾ, ਪੰਦ ਅੱਧੇ ਘੰਟੇ ਬਾਅਦ ਐਂ ਲੱਗਣਾ ਪਿਆ ਕੁਛ ਖਾਣ ਖਾਈਏ, ਕੁਛ ਖਾਈਏ। ਜੋ ਚਾਹ ਪੀ ਲੈਂਦੇ ਸੀਗੇ ਨਾ, ਉਦੋਂ ਭੁੱਖ ਜਿਹੀ ਮਰ ਜਾਂਦੀ ਸੀਗੀ, ਭੁੱਖ ਐਂ ਲੱਗਦਾ ਸੀ ਬਸ ਇਹ ਭਰ ਗਿਆ, ਹੁਣ ਧੱਕੇ ਨਾਲ ਹੀ ਖਾਣਾ ਪੈ ਰਿਹਾ। ਉਹ ਧੱਕੇ ਨਾਲ ਖਾਣ ਕਰਕੇ ਢਿੱਡ ਵਧੀ ਜਾਂਦਾ, ਲੀਵਰ 'ਤੇ ਲੋਡ ਪੈਂਦਾ। ਤਾਂ ਇਹਦੇ ਨਾਲ ਲੀਵਰ ਵੀ ਮਤਲਬ ਕਿ ਠੰਡਾ ਰਹਿੰਦਾ ਆ ਤੇ ਸ਼ਾਂਤ ਰਹਿੰਦਾ ਆ ਤੇ ਸਾਫ਼ ਰਹਿੰਦਾ ਆ। ਤੇ
ਤੁਸੀਂ ਤਾਂ ਹਜੇ ਦੁਪਹਿਰੇ ਉੱਥੇ ਆਫਿਸ ਚਾਹ ਪੀ ਲੈਂਦੇ ਹੋ। ਮੈਨੂੰ ਦੇਖੋ, ਜਿਹੜਾ ਬੰਦਾ ਚਾਹ ਦਿਨ 'ਚ ਪੰਜ ਵਾਰੀ ਵੀ ਪੀ ਲੈਂਦਾ, ਛੇ ਵਾਰੀ, ਜਿਹਨੇ ਜਮਾਂ ਹੀ ਤਿਆਗਤੀ ਚਾਹ, ਬਿਲਕੁਲ ਵੀ ਨਹੀਂ ਮੈਂ ਪੀਂਦੀ, ਬਿਲਕੁਲ ਵੀ ਨਹੀਂ ਪੀਂਦੀ ਚਾਹ।
ਹਾਂ ਤੇ ਬਾਕੀ ਅਸੀਂ ਜ਼ਰੂਰੀ ਨਹੀਂ ਕਿ ਅਸੀਂ ਰੋਜ਼ ਇਹੀ ਪੀਂਦੇ ਹਾਂ, ਕਈ ਵਾਰ ਅਸੀਂ ਥੋੜ੍ਹਾ ਚੇਂਜ ਕਰ ਲੈਂਦੇ, ਕਈ ਵਾਰ ਗ੍ਰੀਨ ਟੀ ਪੀ ਲੈਂਦੇ ਹੁੰਦੇ ਹਾਂ, ਕਈ ਵਾਰ ਅਸੀਂ ਬਲੈਕ ਕੌਫੀ ਪੀ ਲੈਂਦੇ ਹਾਂ।
ਆ ਕਈ ਗ੍ਰੀਨ ਟੀ, ਕਾਫੀ।
ਬਲੈਕ ਕੌਫੀ ਦੇ ਵਿੱਚ ਕੁਛ ਨਹੀਂ, ਪਾਣੀ ਗਰਮ ਕਰੋ ਤੇ ਕੌਫੀ ਦਾ ਪੈਕੇਟ ਜਿਹੜਾ ਇੱਕ ਦੋ ਰੁਪਏ ਵਾਲਾ ਆਉਂਦਾ ਉਹ ਮਿਕਸ ਮਿਕਸ ਕਰੋ ਅਤੇ ਐਜ਼ it is ਪੀ ਲਓ।
ਮੈਂ ਨਾ ਰੈਸਪੀ ਦਿੱਤੀ ਹੋਈ ਬਲੈਕ ਕਾਫੀ ਦੀ, ਤੁਸੀਂ ਪਿਛਲੇ ਵਲੌਗਾਂ 'ਚ ਜਾ ਕੇ ਦੇਖ ਲਿਓ।
ਹਾਂ, ਤੇ ਬਾਕੀ ਚੀਨੀ ਨਾਲੋਂ ਤੁਸੀਂ ਇੱਕ ਚਮਚਾ ਸ਼ਹਿਦ ਦਾ ਪਾ ਲਓ, ਉਹ ਠੀਕ ਰਹੂਗਾ। ਜਾਂ ਨਾ ਪੀਓ, ਸ਼ਹਿ ਸ਼ਹਿਦ ਵੀ ਨਾ ਪਾਓ, ਜਾਂ ਪਾ ਲਓ ਤਾਂ ਵੀ ਉਹਦਾ ਕੋਈ ਇੰਨਾ ਜ਼ਿਆਦਾ ਸਾਈਡ ਇਫੈਕਟ ਨਹੀਂ ਹੈਗਾ, ਉਲਟਾ ਆਪਣਾ weight reduce ਹੀ ਕਰਦਾ ਉਹ, ਉਹਦੇ ਵਿੱਚ ਤਾਂ ਆਪਾਂ ਨੂੰ ਬੈਨੀਫਿਟ ਹੀ ਹੈ।
ਹਮ।
ਅਤੇ ਇਹ ਪੀ ਕੇ ਨਾ ਸਾਨੂੰ ਜਿਹੜਾ ਪਾਣੀ ਰੋਜ਼ ਪੀ ਰਹੇ ਹਾਂ ਅਸੀਂ, ਇਹਦੇ ਨਾਲ ਸਾਨੂੰ ਨਾ ਮਤਲਬ ਥੋੜ੍ਹੀ ਜਿਹੀ ਐਂ ਰਹਿੰਦਾ ਕਿ ਹਾਂ ਅਸੀਂ ਠੀਕ ਹਾਂ। ਚਾਹ ਪੀ ਕੇ ਐਂ ਲੱਗਦਾ ਦੁੱਧ ਜਾਂ ਨਾ ਕਿਤੇ ਨਾ ਕਿਤੇ ਫੈਟੀ ਲੀਵਰ ਵਧਾਉਣ ਦਾ ਕਾਰਨ ਬਣਦਾ, ਉਹ ਫੈਟੀ ਲੀਵਰ ਨਾਲ ਢਿੱਡ ਫੁੱਲਦਾ।
ਇਹ ਵੀ ਤਾਂ ਸਾਨੂੰ ਪਤਾ ਲੱਗਾ ਜੇ ਮੈਂ ਬਿਮਾਰ ਹੋਈ ਹਨਾ, ਮੇਰਾ ਬੀਪੀ ਵਧਿਆ ਤੇ ਕੁਝ ਗੱਲਾਂ ਦਾ ਕੁਝ ਪਤਾ ਲੱਗਾ ਕਿ ਹਾਂ ਇਹ ਚੀਜ਼ ਸਾਨੂੰ ਨੁਕਸਾਨ ਕਰ ਰਹੀ ਹੈ। ਨਹੀਂ ਤਾਂ ਮੈਂ ਦਿਨ 'ਚ ਜੇ ਸਵੇਰੇ ਚਾਹ ਪੀਣੀ, ਸਵੇਰੇ ਮੈਂ ਚਾਹ ਜਦੋਂ ਅਸੀਂ ਛੇ ਵਜੇ ਚਾਹ ਬਣਾਣੀ, ਛੇ ਵਜੇ ਚਾਹ ਪੀ ਕੇ ਮੈਂ ਸਾਢੇ ਸੱਤ ਤੱਕ ਫੇਰ ਦੂਜੀ ਵਾਰੀ ਪੀ ਲੈਣੀ। ਉਹ ਤੋਂ ਬਾਅਦ ਰੋਟੀ ਤੋਂ ਬਾਅਦ ਫੇਰ ਸਾਢੇ ਦਸ ਪੀਣੀ ਹਨਾ, ਉਸ ਤੋਂ ਬਾਅਦ ਕੰਮ ਕੁਮ ਕਰਕੇ ਫਿਰ ਮੈਂ ਡੇਢ ਦੋ ਵਜੇ ਲੈਣੀ, ਫਿਰ ਸ਼ਾਮ ਦੀ ਚਾਹ ਚਾਰ ਪੰਜ ਵਜੇ ਦੀ, ਤੇ ਉਹਦੇ ਕਰਕੇ ਬੜਾ ਜ਼ਿਆਦਾ ਹੀ ਨੁਕਸਾਨ ਹੋ ਰਿਹਾ ਸੀ।
ਹੂੰ
ਤੇ ਹੁਣ
ਕੱਲ੍ਹ ਇੱਕ ਭੈਣ ਦਾ ਮੈਸੇਜ ਵੀ ਆਇਆ ਸੀਗਾ ਵੀ ਤੁਸੀਂ ਕਿਸੇ ਓਕੇਸ਼ਨ 'ਤੇ ਕਿਤੇ ਜਾ ਰਹੇ ਹੋ, ਕਿਸੇ ਨਾਲ ਮਾੜਾ ਮੋਟਾ ਚਲੋ ਪੀਣੀ ਪੈ ਗਈ, ਉਹ ਚੱਲ ਜੂਗਾ, ਪਰ ਇਹ ਰੈਗੂਲਰ ਜਿਹੜਾ ਸੀਗਾ ਨਾ ਸਵੇਰੇ ਵਾਲਾ, ਸਵੇਰੇ ਵਾਲਾ ਕੰਮ ਤਾਂ ਬਿਲਕੁਲ ਹੀ ਬੰਦ ਕਰੋ।
ਹਾਂ ਉਹ ਚੱਲ ਜੂਗਾ, ਸਹੀ ਗੱਲ।
ਇਹ ਤਾਂ ਲੋੜ ਹੀ ਨਹੀਂ ਹੈਗੀ ਚਾਹ ਦੀ। ਜੇ ਤੁਹਾਨੂੰ ਲੱਗਦਾ ਸ਼ਾਮ ਨੂੰ ਕਿਤੇ ਮਾੜੀ ਮੋਟੀ ਚਾਹੀਦੀ ਹੈ ਤਾਂ ਕੱਪੀ ਕੁ ਪੀਓ। ਆਪਾਂ ਗਲਾਸ ਭਰਦੇ ਹਾਂ ਜਾਂ ਕੁਛ ਵੱਡਾ ਵੱਡਾ ਕੱਪ ਲੈਂਦੇ ਹਾਂ, ਉਹ ਚੀਜ਼ ਗਲਤ ਹੈ। ਛੋਟਾ ਕੱਪ ਲੈ ਲਓ, ਛੋਟੇ ਕੱਪ 'ਚ ਹਲਕੀ ਫੁਲਕੀ ਚਾਹ ਪੀ ਲਓ।
ਨਹੀਂ ਨਹੀਂ, ਜਿਨ੍ਹਾਂ ਨੂੰ ਹਜਮ ਹੁੰਦੀ ਉਹ ਪੀ ਸਕਦੇ ਭਾਈ।
ਜਿਹੜੇ ਭਾਈ ਮਿਹਨਤ ਕਰਦੇ ਨੇ, ਜਿਹਨੇ ਜਿਨ੍ਹਾਂ ਨੇ ਖੇਤਾਂ 'ਚ ਕੰਮ ਕਰਨਾ ਹੈ, ਕਹੀ ਚਲਾਉਣੀ ਹੈ, ਜਿਨ੍ਹਾਂ ਨੇ ਕੋਈ ਰੋਜ਼ ਦਾ ਸਮਾਨ ਤੋਰਾ ਫੇਰਾ ਹੈਗਾ ਉਹਨਾਂ ਦਾ, ਉਹ ਪੀ ਸਕਦੇ ਨੇ, ਉਹਨਾਂ ਨੂੰ ਸਾਰਾ ਕੁਝ ਹਜ਼ਮ ਹੈ, ਉਹਨਾਂ ਲਈ ਕੋਈ ਚੱਕਰ ਨਹੀਂ ਹੈਗਾ।
ਹਾਂ, ਮਿਹਨਤ ਕਰਦੇ ਨੇ, ਹਾਰਡ ਵਰਕ ਕਰਨਾ, ਹਾਂ ਉਹ ਪੀ ਸਕਦੇ।
ਜਿਹੜੇ ਸਾਡੇ ਵਰਗੇ ਸਾਰੇ ਦਿਨ ਸਿਟਿੰਗ ਜੋਬ 'ਤੇ ਨੇ ਅਤੇ ਸਾਰਾ ਦਿਨ ਘਰੇ ਬੈੱਡ 'ਤੇ ਬੈਠੇ ਰਹਿੰਦੇ ਨੇ।
ਬੈੱਡ ਤੇ ਨਹੀਂ ਬੈਠੀ ਆ। ਮੇਰਾ ਹੁਣ ਕੰਮ ਸ਼ੁਰੂ ਹੋਣ ਵਾਲਾ, ਹੁਣ ਮੈਂ ਬ੍ਰੇਕਫਾਸਟ ਬਣਾ ਕੇ ਹਟੀ ਹਾਂ, ਟਿਫਨ ਬਣਾ ਕੇ ਹਟੀ ਹਾਂ, ਤੇ ਆ ਤੁਸੀਂ ਮੇਰੇ ਚਾਰ ਚੁਫੇਰੇ ਦੇਖ ਸਕਦੇ, ਕੱਪੜੇ ਪ੍ਰੈਸ ਕਰਕੇ ਮੈਂ ਰੱਖੇ ਨੇ ਆ ਮੇਰੇ ਕਰਨ ਵਾਲੇ, ਤੇ ਬਾਕੀ ਹਜੇ ਮੈਂ ਝਾੜੂ ਪੋਚਾ ਸਫਾਈਆਂ ਕਰਨੀਆਂ। ਇਹ ਕਹਿੰਦੇ ਬੈੱਡ ਤੇ ਬੈਠੇ, ਵਾਹ ਉਹ ਤੁਹਾਡੇ ਹੈ, ਆਹ ਦੇਖ ਲਓ
ਦੇਖ ਲਓ ਹੁਣ ਸਾਰੀ ਗੱਲਾਂ ਗਿਣਾਤੀ ਨਾ, ਐ ਹੁੰਦਾ ਕੰਮ।
ਮੇਰਾ ਘਰ ਵਾਲਾ ਐਸ਼ ਕਰਾ ਰਿਹਾ ਮੈਨੂੰ, ਦੇਖੋ ਐਸ਼ ਕਰਾ ਰਿਹਾ ਮੈਨੂੰ ਐਵੇਂ ਹੈ।
ਹਾਂ ਚਲੋ ਜੀ, ਮੈਂ ਚੱਲਦਾ ਆਫਿਸ ਤੇ ਤੁਸੀਂ ਹੌਲੀ ਹੌਲੀ ਸਾਡੇ ਅਗਲੇ ਜਿਹੜੀ ਅਗਲੇ ਸਟੈਪ ਨੂੰ ਦੇਖੀ ਜਾਇਓ, ਤੇ ਮੈਂ ਤਾਂ ਫਿਰ ਸ਼ਾਮ ਨੂੰ ਮਿਲੂੰਗਾ।
ਹਾਂ
ਚਲੋ ਜੀ,
ਚਲੋ ਜਲਦੀ ਜਲਦੀ ਕਹਿ ਦੋ ਚੈਨਲ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਨੇ, ਤੁਹਾਡਾ ਅੱਖਾਂ ਵਾਲਾ ਲੱਗਦਾ।
ਜਿਹੜੇ ਜਿਹੜੇ ਨਵੇਂ ਨੇ ਚੈਨਲ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ, ਤੇ ਕੋਈ ਵਧੀਆ ਚੀਜ਼ ਸਾਨੂੰ ਦੱਸਣਾ ਚਾਹੁੰਦੇ ਹੋ ਜਾਂ ਕੁਝ ਸਾਡੇ ਬਾਰੇ ਪ੍ਰੇਜ਼ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਓਕੇ ਜੀ, ਬਾਏ ਬਾਏ।
ਹਾਂਜੀ, ਪਾਉਣ ਲੱਗ ਪਏ ਸਮਾਨ ਤੁਸੀਂ? ਮੈਂ ਤੁਹਾਨੂੰ ਕਿਹਾ ਕਿ ਅੱਜ ਥੋੜਾ ਚਿਰ ਘਰੇ ਬਹਿ ਕੇ ਕੰਮ ਕਰ ਲਓ।
ਯਾਰ ਉਹ ਫਿਰ ਨਾ ਇੱਕ ਉਹ ਲੱਗੀ ਰਹਿੰਦੀ ਹੈ ਵੀ ਨਾ ਜਾਈਏ ਉੱਥੇ ਬੈਠ ਜੇ ਕੋਈ ਉਹ ਨਾ ਹੋ ਜੇ ਹਨਾ, ਹਰ ਚੀਜ਼ ਉੱਥੇ ਉੱਥੇ ਸਿਸਟਮੈਟਿਕ ਤਰੀਕੇ ਨਾਲ ਕੰਮ ਚੱਲਦਾ।
ਹੂੰ ਅੱਛਾ, ਤੇ ਇੱਥੇ ਵੀ ਉਹ ਤੁਹਾਨੂੰ ਟੇਬਲ ਲੈ ਤਾ, ਹੁਣ ਟੇਬਲ ਤੇ ਬਹਿ ਕੇ ਕਰ ਲਓ ਸਿਸਟਮੈਟਿਕ ਤਰੀਕੇ ਨਾਲ ਕੰਮ ਤੇ ਹੈਂ।
ਇੱਥੇ ਨਹੀਂ ਬਣਦੀ ਗੱਲ।
ਟਿਫਨ ਚੱਕ ਲਿਆ ਆਪਣਾ? ਟਾਈਮ ਦੇ ਲਓ ਜੀ, ਗਿਆਰਾਂ ਵੱਜ ਗਏ ਨੇ ਤੇ ਮੈਂ ਕਿਹਾ ਸਾਡੇ ਹਾਂ
ਆ ਬੈਗ ਫਟਿਆ ਪਿਆ, ਇਹ ਬੈਗ ਜਦੋਂ ਦਾ ਆਇਆ ਉਹਦੇ ਦੋ ਹਫ਼ਤੇ ਦਸ ਦਿਨ ਬਾਅਦ ਫਟ ਗਿਆ ਇਹ, ਤੇ ਇਹਨੂੰ ਰੋਜ਼ ਕਹਿੰਦੇ ਵੀ ਠੀਕ ਕਰਾਉਂਦੇ ਠੀਕ ਕਰਾਉਂਦੇ ਆ, ਪਰ ਸਾਡੇ ਕੋਲ ਟਾਈਮ ਨਹੀਂ ਹੈਗਾ।
ਟਾਈਮ ਹੈ ਨਹੀਂ ਯਾਰ। ਉਹ
ਬਸ ਘੋਲ ਵੀ ਆ, ਕੁਝ ਆਲਸਪਨ ਹੈ, ਸਾਰਾ ਕੁਝ ਹੀ ਹੈ ਵਿੱਚ।
ਤੁਸੀਂ ਦੂਜਾ ਲੈ ਜਾਓ ਤੇ ਇਹਨੂੰ ਸਾਹਮਣੇ ਨਾ ਬੱਸ ਸਟੈਂਡ ਦੇ ਸਾਹਮਣੇ ਹੀ ਭਾਈ ਸੀਂਦੇ ਨੇ, ਅੰਕਲ ਬੈਠੇ ਹੁੰਦੇ ਨੇ।
ਹਾਂ ਹਾਂ,
ਬੱਸ ਸਟੈਂਡ ਨਹੀਂ, ਉਹਦੇ ਬਾਹਰਲੇ ਪਾਸੇ।
ਜਿਹੜੇ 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 ਬੰਦੇ ਸੰਗਰੂਰ ਦੇ ਉਹ ਜਾਣਦੇ ਨੇ ਕਿ ਉੱਥੇ ਬੈਗਾਂ ਵਾਲੇ ਹੈਗੇ ਨੇ।
ਹਾਂ, ਸੰਗਰੂਰ ਵਾਲਿਓ ਕਮੈਂਟ ਕਰਿਓ, ਦੱਸਿਓ ਕਿ ਕਿੱਥੇ ਬੈਗ ਸਿਲਾਈ ਕਰਨ ਵਾਲੇ ਅਵਤਾਰ ਆਪੇ ਲੈ ਆਉਣਗੇ।
ਹੂੰ
ਮੈਂ ਤਾਂ ਕਿਹਾ ਮੇਰੇ ਤਾਂ ਕਹਿਣ ਲੱਗੇ।
ਹੂੰ ਚਲੋ
ਲਓ ਜੀ, ਟਿਫਨ ਪਾ ਲਿਆ ਆਪਾਂ ਨੇ, ਚਲੋ ਜਾਓ, ਬਾਏ।
ਚਲੋ ਠੀਕ, ਬਾਏ।
ਹੁਣ ਚਲੋ ਜੀ, ਅਵਤਾਰ ਚਲੇ ਗਏ ਨੇ ਆਫਿਸ ਤੇ ਹੁਣ ਆਪਾਂ ਸ਼ੁਰੂ ਕਰਨ ਲੱਗੇ ਆਪਣਾ ਘਰ ਦਾ ਕੰਮ ਕਾਰ। ਉਦੋਂ ਤੇ ਅਵਤਾਰ ਕਹਿੰਦੇ ਕਿ ਇਹ ਬੈੱਡ ਤੇ ਬੈਠੀ ਹੈ, ਤੇ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਹਨਾ ਘਰ ਦੇ ਕਿੰਨੇ ਕੰਮ ਹੁੰਦੇ ਨੇ ਜਨਾਨੀਆਂ ਨੂੰ, ਸਾਰਾ ਦਿਨ ਕਰਦੇ ਆ, ਕਦੇ ਆਹ ਕਰ ਲਓ, ਕਦੇ ਉਹ ਕਰ ਲਓ। ਤੇ ਮੈਂ ਕਾਫੀ ਦਿਨਾਂ ਤੋਂ ਫੀਲ ਕਰ ਰਹੀ ਹਾਂ ਤੇ ਕਮੈਂਟ ਵੀ ਆਏ ਸੀ ਕਿ ਤੁਹਾਡਾ ਫੇਸ ਜਿਹੜਾ ਬੜਾ ਸ਼ਾਈਨ ਕਰ ਰਿਹਾ, ਤੇ ਮੈਂ ਅੱਜ ਤੁਹਾਨੂੰ ਦੱਸਣੀ ਆ ਕਿ ਮੇਰਾ ਫੇਸ ਕਿਉਂ ਸ਼ਾਈਨ ਕਰ ਰਿਹਾ। ਕਿਉਂਕਿ ਜਿਹੜਾ ਮੈਂ ਨਾ ਫੇਸ ਵਾਸ਼ ਯੂਜ਼ ਕਰਨਾ ਸ਼ੁਰੂ ਕੀਤਾ ਹੋਇਆ ਇੱਕ ਮੰਥ ਤੋਂ ਲੈਕਮੀ ਦਾ, ਬਲਸ਼ ਗਲੋ ਵਾਲਾ, ਤੇ ਇਹ ਯੂਜ਼ ਕਰ ਰਹੀ ਹਾਂ ਤੇ ਇਹਦੇ ਨਾਲ ਮੈਨੂੰ ਕਾਫੀ ਫਰਕ ਹੈ, ਮੈਨੂੰ ਵੀ ਲੱਗ ਰਿਹਾ ਕਿ ਕਾਫੀ ਗਲੋ ਕਰ ਰਿਹਾ। ਤੇ ਬਾਕੀ ਤੁਹਾਡੇ ਕਮੈਂਟ ਆਏ ਸੀ ਜਿਹੜੇ ਮੇਰੇ ਭੈਣ ਭਰਾ ਪੁੱਛ ਰਹੇ ਸੀ, ਤੇ ਉਹਨਾਂ ਨੂੰ ਮੈਂ ਦੱਸਦਾ ਕਿ ਆਹ ਵਾਲਾ ਫੇਸ ਵਾਸ਼ ਮੈਂ ਯੂਜ਼ ਕਰਦੀ ਪਈ ਹਾਂ ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ ਜੇ ਕਰਨਾ ਤੇ। ਬਾਕੀ ਮੈਨੂੰ ਤਾਂ ਸੂਟ ਕਰ ਗਿਆ। ਤੇ ਇਹ ਹੈਗਾ ਲੈਮਨ ਵਾਲਾ ਜੀ, ਵਿਟਾਮਿਨ ਸੀ ਸਿਰਮ ਹੈ ਇਹਦੇ ਵਿੱਚ, ਤੇ ਇਹ ਯੂਜ਼ ਕਰਦੇ ਪਏ ਹਾਂ ਆਪਾਂ। ਤੇ ਲਓ ਜੀ, ਇਹਦਾ ਤੁਸੀਂ ਦੇਖ ਸਕਦੇ ਹੋ ਕੱਪੜੇ ਆਪਣੇ ਆ ਪ੍ਰੈਸ ਹੋ ਗਏ ਨੇ, ਆ ਵੀ ਪ੍ਰੈਸ ਨੇ, ਬਾਕੀ ਆ ਰਹਿ ਗਏ ਨੇ। ਤੇ ਇਹ ਆਪਾਂ ਹੁਣ ਅਲਮਾਰੀਆਂ 'ਚ ਰੱਖ ਲਈਏ ਤੇ ਸਫਾਈ ਸ਼ੁਰੂ ਕਰਦੇ ਹਾਂ। ਇੱਧਰੋਂ ਤਾਂ ਸਾਫ਼ ਹੀ ਹੈ, ਬਾਕੀ ਤੁਹਾਨੂੰ ਪਤਾ ਹੀ ਹੈ ਬੱਚੇ ਘਰੇ ਨਹੀਂ ਤੇ ਖਲਾਰਾ ਪੈਂਦਾ ਨਹੀਂ। ਤੇ ਅਵਤਾਰ ਦੇ ਟੇਬਲ ਤੇ ਬਸ ਆਹੀ ਸਮਾਨ ਹੈ। ਦਾ ਮੌਸਮ ਦੇਖੋ ਜੀ, ਕੱਲ ਸਾਡੇ ਮੀਂਹ ਪਿਆ ਤੇ ਕੱਲ ਸਾਡੇ ਕਾਫੀ ਮੀਂਹ ਪੈ ਗਿਆ, ਰਾਤ ਵੀ ਪਿਆ ਤੇ ਕੱਲ ਦੁਪਹਿਰੇ ਵੀ ਪਿਆ, ਤੇ ਹੁਣ ਮੌਸਮ ਸਾਫ਼ ਹੈ ਪਰ ਹਵਾ ਠੰਡੀ ਚੱਲਦੀ ਪਈ ਹੈ, ਬੜਾ ਸਾਫ਼ ਸੁਥਰਾ ਜਿਹਾ ਮੌਸਮ ਹੈ। ਤੇ ਇੱਧਰ ਮੈਂ ਤੁਹਾਨੂੰ ਦਿਖਾਵਾਂ, ਇੱਧਰ ਆਪਣੇ ਟਮਾਟਰ ਜਿਹੜੇ ਨੇ ਲਾਲ ਹੋ ਚੁੱਕੇ ਨੇ ਵਿੱਚ ਕਈ। ਤੇ ਇੱਕ ਆਹ ਗੁਲਾਬ ਦਾ ਬੂਟਾ ਲਾਇਆ ਅੱਜ ਮੈਂ, ਗੁਲਾਬ ਲਾਇਆ ਇੱਕ ਮੈਂ, ਇਹ ਬੋਤਲ ਦੇ ਵਿੱਚ ਲਾ ਰੱਖਿਆ ਸੀ ਦਮਨ ਨੇ, ਤੇ ਆਪਾਂ ਗਮਲੇ 'ਚ ਲਾਤਾ। ਤੇ ਇਹਨੂੰ ਪਾਣੀ ਪਾਵਾਂ, ਸੁੱਕੇ ਪਿਆ। ਆਪਾਂ ਨੇ ਸਾਰੇ ਕੰਮ ਆਪਣੇ ਨਿਬੇੜ ਲਏ, ਆਫਿਸ ਚਲੇ ਗਏ ਸੀ ਅਵਤਾਰ, ਤੁਸੀਂ ਦੇਖਿਆ ਸੀ। ਤੇ ਇੱਧਰ ਜਿਹੜੇ ਕੱਪੜੇ ਥੋੜ੍ਹੇ ਜਿਹੇ ਪ੍ਰੈਸ ਕਰਨ ਵਾਲੇ ਉਹ ਵੀ ਕਰਤੇ, ਬਾਕੀ ਸਾਰੇ ਅਲਮਾਰੀ 'ਚ ਰੱਖ ਲਏ। ਸਾਰੀ ਆਪਣੀ ਸਫਾਈ ਹੋ ਗਈ ਇਸ ਰੂਮ 'ਚ ਵੀ ਤੇ ਇੱਧਰ ਵੀ ਤੇ ਉਸ ਪਾਸੇ ਵੀ। ਤੇ ਇੱਧਰ ਮੈਂ ਹੁਣ ਨਾ ਮੈਨੂੰ ਲੱਗਦਾ ਤਿੰਨ ਚਾਰ ਦਿਨ ਤੋਂ ਪਾਣੀ ਪੀਣਾ ਸਟਾਰਟ ਕੀਤਾ ਹੋਇਆ। ਮੈਂ ਆਹ ਜਿਹੜੀਆਂ ਦੋ ਬੋਤਲਾਂ ਨੇ ਨਾ ਮਤਲਬ ਸਾਢੇ ਚਾਰ ਵਜੇ ਤੱਕ ਖਤਮ ਕਰ ਦੇਣੀ ਆ। ਪਾਣੀ ਪੀਣਾ ਚੰਗਾ ਹੁੰਦਾ ਸਿਹਤ ਲਈ, ਤੇ ਡਾਕਟਰ ਨੇ ਵੀ ਕਿਹਾ ਸੀ ਕਿ ਪਾਣੀ ਵੱਧ ਤੋਂ ਵੱਧ ਪੀਓ, ਤੇ ਇਹਦੇ ਕਰਕੇ ਮੈਂ ਹੁਣ ਤਿੰਨ ਦਿਨ ਤੋਂ ਸਟਾਰਟ ਕੀਤਾ ਹੈ ਪਾਣੀ ਪੀਣਾ। ਬਾਕੀ ਦੇਖਦੇ ਹਾਂ। ਤੇ ਲਓ ਜੀ, ਆਪਾਂ ਨੇ ਕੰਮ ਜਿਹੜੇ ਆਪਣੇ ਘਰ ਦੇ ਸਾਰੇ ਕੰਪਲੀਟ ਕਰ ਲਏ ਨੇ ਤੇ ਆਪਾਂ ਵੀ ਨਹਾ ਧੋ ਕੇ ਰੈਡੀ ਹੋ ਗਏ ਹਾਂ, ਪਾਠ ਆਪਾਂ ਨੇ ਕਰ ਲਿਆ ਤੇ ਕਿਚਨ ਵੀ ਸਾਡੀ ਸਾਫ਼ ਹੋ ਗਈ, ਸਿਰਫ ਭਾਂਡੇ ਰਹਿ ਗਏ ਉਹ ਮੈਂ ਕਰਦੀ ਹਾਂ। ਤੇ ਬਾਕੀ ਥੋੜੇ ਰਹਿੰਦੇ ਕੱਪੜੇ ਪ੍ਰੈਸ ਕਰਨ ਵਾਲੇ, ਬਾਕੀ ਮੈਂ ਸਾਰੇ ਅਲਮਾਰੀ 'ਚ ਰੱਖਤੇ ਨੇ। ਤੇ ਆਪਣੀ ਜੀ ਪਿੰਡ ਵਾਲੀ ਫੈਮਿਲੀ ਪਹੁੰਚੀ ਹੋਈ ਹੈ ਚੰਡੀਗੜ੍ਹ ਅੱਜ। ਕੁਲਵਿੰਦਰ ਨੂੰ ਕੰਮ ਸੀ ਤੇ ਨਾਲ ਸਾਰੇ ਹੀ ਚੜ੍ਹ ਗਏ ਤੇ ਦਮਨ ਵੀ ਗਈ ਹੋਈ ਹੈ। ਤੇ ਦਮਨ ਨੂੰ ਮੈਂ ਕਿਹਾ ਸੀ ਕਿ ਅੱਜ ਤੂੰ ਸਿੱਧੀ ਇੱਧਰ ਆ ਜੀ, ਪਰ ਦਮਨ ਦਾ ਹਜੇ ਤੱਕ ਕੋਈ ਫੋਨ ਨਹੀਂ ਆਇਆ। ਦੇਖੋ ਦਮਨ ਇੱਧਰ ਆਉਂਦੀ ਹੈ ਕਿ ਨਹੀਂ ਆਉਂਦੀ। ਚਲੋ ਓਨਾ ਚਿਰ ਤੁਸੀਂ ਦਮਨ ਹੋਰਾਂ ਨੂੰ ਦੇਖੋ ਕੀ ਕਰਦੇ ਨੇ, ਤੇ ਮੈਂ ਜਿਹੜੇ ਥੋੜੇ ਦੇ ਇੱਕ ਦੋ ਭਾਂਡੇ ਰਹਿ ਗਏ ਨੇ ਉਹ ਸਾਫ਼ ਕਰ ਲਾਂ, ਫਿਰ ਮਿਲਦੇ ਹਾਂ ਆਪਾਂ।
ਲੱਗ ਗਿਆ ਬ੍ਰੈਸਲੇਟ ਤੇ।
ਤੇ ਲਓ ਜੀ, ਦਮਨ ਨਾ ਜ਼ਾਰਾ ਦੀਆਂ ਡਰੈਸਾਂ ਦੇਖ ਆਈ ਹੈ ਜਾ ਕੇ, ਤੇ ਜ਼ਾਰਾ ਚ ਪੌਣੇ ਪੌਣੇ ਜਿੱਡੇ ਟੌਪ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ, ਬਿਲਕੁਲ ਨਜਾਇਜ਼। ਐਡਾ ਕਿਹਨੂੰ ਦੱਸ ਕੱਪੜਾ ਕਿਤੇ ਲਿਆ ਕੇ ਲਾਇਆ ਮੈਂ ਕਹਿੰਨੀ ਆ।
ਸਹੀ ਗੱਲ ਆ। ਬਸ ਕਰ ਤੂੰ, ਹੁਣ ਪਾਣੀ ਪੀ ਜਾਣਾ।
ਤੇ ਇੰਨੇ ਇਹਦੀ ਤਾਂ ਕਲਾਸ ਮੈਂ ਲਾਉਂਗੀ ਘਰੇ ਜਾ ਕੇ। ਇਹ ਇੱਕ ਮਿੰਟ ਵੀ ਟਿੱਕ ਕੇ ਨਹੀਂ ਬੈਠਾ ਹੈਗਾ। ਬੋਲ ਹੁਣ, ਪੂਰਾ ਗੁੱਸੇ 'ਚ, ਪਤਾ ਵੀ ਮੰਮਾ ਕੋਲੋਂ ਕੁੱਟ ਪੈਣੀ ਆ। ਹਾਂਜੀ ਮੱਧੂ।
ਪਤਾ ਨਹੀਂ ਚੱਲ ਰਿਹਾ, ਕਨਫਿਊਜ਼ ਹੋ ਰਹੀ ਹਾਂ, ਲਵਾਂ ਜ਼ਾਰਾ ਤੋਂ ਕਿ ਨਾ ਲਵਾਂ।
ਮੱਧੂ ਪੂਰਾ ਸਵਾਦ ਲੈ ਰਹੇ ਉੱਥੇ ਡਰੈਸਾਂ ਦਾ, ਪਰ ਲਈ ਕੋਈ ਨਹੀਂ ਹੈਗੀ।
ਤੇ ਹੁਣ ਅਸੀਂ ਹਾਰ ਕੇ ਉੱਥੋਂ ਫਿਰ ਫੁਰ ਕੇ ਤੇ ਅਸੀਂ ਬਾਹਰ ਆ ਕੇ ਬਹਿ ਗਏ।
ਕੋਈ ਸ਼ੋਰੂਮ ਨਹੀਂ ਛੱਡਿਆ ਜਿੱਥੇ ਨਹੀਂ ਗਏ।
ਹਾਂ, ਵੈਸੇ ਵੀ ਨਾ ਸਾਨੂੰ ਮਤਲਬ ਵਧੀਆ ਨਹੀਂ ਲੱਗ ਰਿਹਾ ਅੰਦਰ, ਇੰਨਾ ਰੌਲਾ, ਇੰਨਾ ਸ਼ੋਰ ਆ ਨਾ ਅੰਦਰ।
ਰੇਟ ਦਾ ਵੀ ਕੋਈ ਚੱਕਰ ਨਹੀਂ ਯਾਰ, ਪਸੰਦ ਨਹੀਂ ਆਉਂਦੀਆਂ।
ਅਸੀਂ ਬਾਹਰ ਆ ਕੇ ਬਹਿ ਗਏ ਸ਼ਾਂਤੀ 'ਚ। ਪਤਾ ਨਹੀਂ ਉਹੀ ਫਿਰੀ ਜਾਂਦੇ ਲੋਕ ਹਨਾ ਨਮੂ, ਉਹੀ ਉਹੀ ਗਦੋਰੀ ਕਰੀ ਜਾਂਦੇ, ਕਦੀ ਇੱਧਰੋਂ ਗੇੜਾ ਲਾਈ ਜਾਂਦਾ, ਕਦੀ ਉੱਧਰੋਂ ਗੇੜਾ ਲਾ ਲਿਆ।
ਵਾਧੂ ਦੀ ਗੱਦਾਰੀ ਜੀ ਕਰੀ ਜਾਂਦੇ ਨੇ, ਬਹਿ ਜਾਓ ਘਰੇ ਟਿਕ ਕੇ, ਸਾਡੀ ਤਾਂ ਮਜਬੂਰੀ ਹੈ।
ਹਾਂ, ਤੇ ਅਜੇ ਦੀਦੀ ਕਹਿੰਦੀ ਮੈਂ ਆਉਣਾ, ਦੀਦੀ ਆਈ ਨਹੀਂ ਹੈਗੇ। ਦੀਦੀ ਨੂੰ ਟੈਨਸ਼ਨ ਹੋਈ ਵੀ ਮੈਂ ਨਹੀਂ ਗਈ, ਤੇ ਜੋ ਉਹੀ ਕਰਨ ਦੇ ਦੀਦੀ ਨੇ ਵੀ ਇਹੀ ਕਰਨਾ ਸੀ ਆ ਕੇ।
ਚਲੋ ਜੀ, ਇੱਧਰ ਆਪਾਂ ਆਪਣਾ ਦੁੱਧ ਰੱਖਿਆ ਹੋਇਆ ਗਰਮ, ਥੋੜਾ ਜਿਹਾ ਦੁੱਧ ਲਵਾਂਗੇ ਆਪਾਂ। ਤੇ ਇੱਧਰ ਨਾਲ ਜਿਹੜੇ ਕਿਚਨ ਦੇ ਕੰਮ ਨੇ ਉਹ ਕਰ ਲੈਂਦੇ ਆ। ਸਵੇਰੇ ਸਵੇਰੇ ਕਿਚਨ 'ਚ ਇੰਨੇ ਕੰਮ ਹੁੰਦੇ ਨੇ ਨਾ, ਸੈਟਿੰਗ ਕਰਨੀ ਹੁੰਦੀ। ਜਦੋਂ ਆਪਾਂ ਰਾਤ ਨੂੰ ਸਬਜ਼ੀ ਬਣਾਈਏ ਜਾਂ ਸਵੇਰੇ ਬਣਾਈਏ ਤੇ ਸੈਟਿੰਗ ਇੱਧਰ ਦੀ ਇੱਧਰ ਚਲੀ ਜਾਂਦੀ ਹੈ। ਤੇ ਹੁਣ ਆਪਾਂ ਨਾਲ ਹੀ ਸਾਂਭ ਸੰਭਈਆ ਕਰ ਲੈਂਦੇ ਆ। ਤੇ ਅੱਜ ਦੁੱਧ ਦੇ ਨਾਲ ਮੈਂ ਕਾਫੀ ਦਿਨਾਂ ਤੋਂ ਨਮਕੀਨ ਲੈ ਕੇ ਆਈ ਹਾਂ, ਅੱਜ ਮੇਰਾ ਜੀ ਕਰਦਾ ਮੈਂ ਥੋੜਾ ਜਿਹਾ ਇਹ ਖਾਵਾਂਗੀ। ਇੱਧਰ ਇੱਕ ਕੱਪ ਲੈ ਕੇ ਆਈ ਸੀ ਸਿਮਰਨ ਵਾਸਤੇ, ਸਿਮਰਨ ਨੇ ਨਾਲ ਲੈ ਕੇ ਜਾਣਾ ਸੀ, ਪਰ ਇਹ ਥੋੜਾ ਜਿਹਾ ਹੈਵੀ ਸੀ, ਭਾਰਾ ਸੀ, ਤੇ ਬਾਕੀ ਉਹਨੂੰ ਐ ਹੀ ਕੁਝ ਟੁੱਟ ਵੀ ਨਾ ਜਾਏ, ਤੇ ਉਹ ਲੈ ਕੇ ਨਹੀਂ ਗਈ ਹੈਗੀ ਨਾਲ, ਤੇ ਇੱਥੇ ਹੀ ਛੱਡ ਗਈ। ਤੇ ਇਹ 'ਚ ਜਦੋਂ ਵੀ ਮੈਂ ਕੌਫੀ ਪੀਣੀ ਆ ਜਾਂ ਮੈਂ ਦੁੱਧ ਪੀਣੀ ਆ ਤੇ ਮੈਨੂੰ ਸਿਮਰਨ ਦੀ ਯਾਦ ਆਉਂਦੀ ਏ। ਤੇ ਇਹਦੇ 'ਚ ਆਪਾਂ ਪਾ ਕੇ ਪੀਂਦੇ ਆ ਦੁੱਧ। ਚਲੋ ਜੀ, ਇੱਧਰ ਆਪਾਂ ਕਰ ਲਈਏ ਭਾਂਡੇ ਸਾਫ਼। ਭਾਵੇਂ ਆਪਾਂ ਦੋ ਜਣੇ ਹੀ ਆ, ਪਰ ਭਾਂਡੇ ਇੰਨੇ ਹੋ ਜਾਂਦੇ ਨੇ ਨਾ, ਜੇ ਪਾਣੀ ਪੀਓ ਤਾਂ, ਚਾਹ ਪੀਓ ਤਾਂ, ਰੋਟੀ ਖਾਓ ਤਾਂ। ਸਵੇਰ ਦੇ ਪਏ ਨੇ ਜੀ। ਟਾਈਮ ਹੋ ਗਿਆ ਜੀ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦਾ। ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਰੈਸਟ।
ਚਲੋ ਜੀ, ਕੰਮ ਆਪਣੇ ਸਾਰੇ ਹੋ ਗਏ ਨੇ ਡਨ। ਚਲੋ ਜੀ, ਹੁਣ ਬਹਿ ਕੇ ਥੋੜਾ ਚਿਰ ਕਰਦੇ ਆ ਰੈਸਟ ਤੇ ਨਾਲ ਹੀ ਪੀਂਦੇ ਹਾਂ ਆਪਾਂ ਦੁੱਧ ਜਿਹੜਾ ਗਰਮ ਕੀਤਾ ਸੀ, ਤੇ ਨਾਲ ਆਪਾਂ ਥੋੜਾ ਜਿਹਾ ਲੱਗਿਆ ਅੱਜ ਨਮਕੀਨ ਲੈਣ, ਨਹੀਂ ਤੇ ਮੈਂ ਜਿੱਦਣ ਦਾ ਲਿਆਂਦਾ ਲਿਆ ਹੀ ਨਹੀਂ ਹੈਗਾ। ਆਪਾਂ ਵੀ ਬਸ ਥੋੜਾ ਚਿਰ ਰੈਸਟ ਕਰਕੇ ਉੱਠ ਗਏ ਆ। ਨੀਂਦ ਤਾਂ ਨਹੀਂ ਆਈ ਹੈਗੀ, ਬਸ ਉਹੀ ਥੋੜਾ ਚਿਰ ਮੈਂ ਲੰਮੇ ਪਈ ਤੇ ਫਿਰ ਮੈਂ ਉੱਠ ਗਈ। ਤੇ ਸ਼ਾਮ ਦਾ ਟਾਈਮ ਹੈ ਜੀ, ਮੌਸਮ ਅੱਜ ਤੁਸੀਂ ਦੇਖ ਸਕਦੇ ਹੋ ਬੱਦਲ ਹੋਇਆ ਪਿਆ, ਸਵੇਰ ਦਾ ਹੀ ਬੱਦਲ ਹੈ ਤੇ ਇਸ ਟਾਈਮ ਮੌਸਮ ਠੰਡਾ ਹੋ ਗਿਆ ਤੇ ਟਾਈਮ ਹੈਗਾ ਜੀ ਸਾਢੇ ਪੰਜ ਵਜੇ ਦਾ ਤੇ ਮੌਸਮ ਕਾਫੀ ਚੇਂਜ ਹੋ ਗਿਆ। ਤੇ ਹੁਣੇ ਮੈਨੂੰ ਗਗਨ ਦਾ ਫੋਨ ਆਇਆ ਸੀ ਤੇ ਉਹ ਕਹਿੰਦੇ ਸੀ ਕਿ ਸ਼ਾਇਦ ਅਸੀਂ ਆਈਏ, ਹਜੇ ਪੱਕਾ ਕਨਫਰਮ ਨਹੀਂ ਹੈਗਾ ਕਿ ਸ਼ਾਇਦ ਅਸੀਂ ਆਉਂਦੇ ਇੱਧਰ ਆਈਏ। ਤੇ ਹੁਣ ਮੈਨੂੰ ਸੋਚ ਲੱਗੀ ਪਈ ਕਿ ਸਬਜ਼ੀ ਕੀ ਬਣਾਉਣੀ, ਸਬਜ਼ੀ ਕੋਈ ਨਹੀਂ ਹੈਗੀ ਘਰੇ। ਤੇ ਜਾਂ ਤਾਂ ਫਿਰ ਕੌਣ ਆ ਗਿਆ, ਮੈਂ ਕਿਹਾ ਕਿਤੇ ਗਗਨ ਹੋਰੀ ਆ ਗਏ, ਜਾਂ ਤਾਂ ਫਿਰ ਦਾਲ ਬਣਾਵਾਂਗੇ ਤੇ ਜਾਂ ਕੁਝ ਸੋਚਦੇ ਹਾਂ ਨਾ। ਹੁਣ ਮੈਂ ਸਬਜ਼ੀ ਲੈਣ ਜਾ ਸਕਦੀ ਹਾਂ ਕਿ ਮੈਂ ਇਕੱਲੀ ਹਾਂ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ। ਅੱਗੇ ਦਮਨ ਸੀ ਤੇ ਦਮਨ ਨੂੰ ਨਾਲ ਲੈ ਕੇ ਚਲੇ ਜਾਂਦੀ ਸੀ, ਪਹਿਲਾਂ ਸਿਮਰਨ ਸੀ ਹਨਾ। ਤੇ ਹੁਣ ਮੈਂ ਦੇਖਦੇ ਹਾਂ, ਡਿਸਾਈਡ ਕਰਦੇ ਹਾਂ ਕਿ ਕੀ ਬਣਾਉਣਾ। ਕਿ ਜੇ ਤਾਂ ਉਹ ਪਹਿਲਾਂ ਉਹਨਾਂ ਨੂੰ ਫੋਨ ਕਰਦੀ ਹਾਂ ਕਿਤੇ ਖਾ ਕੇ ਨਾ ਆਉਣ ਰੋਟੀ, ਕਿਤੇ ਮੈਂ ਸਬਜ਼ੀ ਬਣਾ ਕੇ ਰੱਖਦਾ ਤੇ ਬਾਕੀ ਦੇਖਦੇ ਹਾਂ। ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਜਿਹੜਾ ਨਵਾਂ ਵਲੌਗ ਹੈ ਆਪਾਂ ਇੱਥੋਂ ਹੀ ਕੰਟੀਨਿਊ ਕਰ ਦਾਂਗੇ, ਜੇ ਆਪਣੇ ਪਿੰਡ ਵਾਲੇ ਆਏ ਇੱਧਰ ਤੇ ਇੱਥੋਂ ਹੀ ਕੰਟੀਨਿਊ ਕਰ ਦਾਂਗੇ। ਮੈਂ ਸਬਜ਼ੀ ਭਾਜੀ ਦਾ ਸੋਚ ਲਾਂ ਪਹਿਲਾਂ ਕੀ ਬਣਾਉਣੀ ਹੈ। ਤੇ ਚਲੋ ਜੀ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ ਬਾਏ ਸਾਰਿਆਂ ਨੂੰ।